ਅੱਜ ਐਸਐਸਪੀ ਤਰਨਤਾਰਨ ਸਾਹਿਬ ਦੀ ਟੀਮ ਸੀਏ ਦੀ ਟੀਮ ਸੀਗੀ ਨਾਲ ਏਜੀਟੀਐਫ ਦੀ ਟੀਮ ਸੀਗੀ ਇਹ ਜੁਆਇੰਟਲੀ ਇਸ ਏਰੀਆ ਚ ਆਪਰੇਸ਼ਨਸ ਕਰ ਰਹੇ ਸੀਗੇ ਅਸੀਂ ਇਹਨਾਂ ਅਨਸਰ ਜ਼ੁਨ ਗਲਤਨਸਰ ਜ਼ੁਨ ਫੜਨ ਵਾਸਤੇ ਇਨਫਾਰਮੇਸ਼ਨ ਬੇਸ ਜਿਹੜੀ ਹੈ ਇੱਕ ਮੋਟਰਸਾਈਕਲ ਨੂੰ ਚੇਸ ਕੀਤਾ ਗਿਆ ਬਿਨਾ ਮੋਟਰ ਦਾ ਨੰਬਰ ਤੋਂ ਮੋਟਰਸਾਈਕਲ ਸੀਗਾ ਔਰ ਇਨਪੁਟ ਬੇਸਡ ਹੋਣ ਕਰਕੇ ਅਸੀਂ ਨਾਕਾਬੰਦੀ ਵੀ ਸਾਰੇ ਕਰਵਾਈ ਸੀਗੀ ਇਹ ਵਿਅਕਤੀ ਜਿਹੜਾ ਹੈ ਜਿਹੜਾ ਕਿ ਤੁਹਾਡੇ ਸਾਹਮਣੇ ਮੋਟਰਸਾਈਕਲ ਗਿਰਿਆ ਹੋਇਆ ਇਸੇ ਮੋਟਰਸਾਈਕਲ ਨੂੰ ਰੋਕਣ ਦੀ ਬਜਾਏ ਇਸ ਕੱਚੇ ਰਸਤੇ ਨੂੰ ਉਤਾਰ ਕੇ ਲੈ ਗਿਆ ਔਰ ਉਤਾਰ ਕੇ ਮੋਟਰਸਾਈਕਲ ਨੂੰ ਸੁੱਟ ਕੇ ਉਹਦੇ ਕੋਲ ਜਿਹੜਾ ਵੈਪਨ ਸੀ ਉਸ ਨਾਲ ਪੁਲਿਸ ਪਾਰਟੀ ਦਾ ਫਾਇਰ ਕੀਤਾ ਹੈਗਾ ਫਾਇਰ ਜਿਹੜਾ ਹੈਗਾ ਇੱਕ ਸਾਡੇ ਜਵਾਨ ਦੇ ਲੱਗਾ ਹੈਗਾ ਉਹਦੇ ਬੁਲਟ ਪ੍ਰੂਫ ਜੈਕਟ ਹੋਣ ਕਰਕੇ ਬਚਾਅ ਹੋ ਗਿਆ ਫਿਰ ਵੀ ਅਸੀਂ ਹਸਪੀਟਲ ਭੇਜਿਆ ਕ੍ਰਾਸ ਫਾਇਰ ਦੇ ਵਿੱਚ ਇਹ ਵਿਅਕਤੀ ਨੂੰ ਕਾਫੀ ਇੰਜਰਡ ਹੋ ਗਿਆ ਸੀਗਾ ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜਿੱਥੇ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਹੈ ਇਹ ਵਿਅਕਤੀ ਹਰਨੂਰ ਨੂਰ ਨਾਂ ਤੋਂ ਰੈਕੋ ਆਈਡੈਂਟੀਫਾਈ ਕੀਤਾ ਗਿਆ ਕਥੋ ਨੰਗਲ ਏਰੀਆ ਦਾ ਰਹਿਣ ਵਾਲਾ ਇਹ ਵਿਅਕਤੀ ਜਿਹੜਾ ਪਰ ਅਬਦਾ ਸੁਵਾਲ ਔਰ ਅਫਰੀਦੀ ਇਹਨਾਂ ਦਾ ਬਹੁਤ ক্লোਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਉਹਨਾਂ ਦਾ ਕਰਦਾ ਹੈਗਾ ਜਿਹੜਾ ਮੋਡਿਊਲ ਅਸੀਂ ਪਹਿਲਾਂ ਬ੍ਰੇਕ ਕੀਤਾ ਸੀਗਾ ਤਾਂ ਐਸਐਸਪੀ ਤਰਨਤਨ ਸਾਹਿਬ ਦੀ ਟੀਮ ਨੇ ਮਿਸਰ ਸੇਕੋਂ ਵਾਲਾ ਹਰਮਨ ਸੇਕੋਂ ਵਾਲਾ ਉਸ ਦੇ ਵਿੱਚ ਵੀ ਸਾਨੂੰ ਵਾਂਟਡ ਸੀਗਾ ਔਰ ਇਹ ਜਿਹੜਾ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਮਰਡਰ ਹੋਇਆ ਉਸ ਦੇ ਵਿੱਚ ਵੀ ਪਲੈਨਿੰਗ ਪਾਰਟ ਦੇ ਵਿੱਚ ਪਾਰਟ ਦੇ ਵਿੱਚ ਸੀਗਾ ਉਹਨਾਂ ਸ਼ੂਟਰਸ ਦੇ ਨਾਲ ਰਿਹਾ ਵੀ ਹੈ ਔਰ ਉਸ ਤੋਂ ਬਾਅਦ ਐਗਜ਼ੀਕਿਊਸ਼ਨ ਪਾਰਟ ਦੇ ਜ਼ਿਆਦਾ ਰੋਲ ਹੈ ਜਿਸ ਨੂੰ ਅਸੀਂ ਚੈੱਕ ਕਰ ਰਹੇ ਹਾਂ ਲੇਕਿਨ ਪਲੈਨਿੰਗ ਪਾਰਟ ਦੇ ਪਾਰਟ ਦੇ ਵਿੱਚ ਉਹਨਾਂ ਫੂਟਰਸ ਨੂੰ ਰੱਖਣ ਦੇ ਵਿੱਚ ਉਹਦੇ ਨਾਲ ਸੀਗਾ ਔਰ ਇਸ ਤੋਂ ਬਾਅਦ ਅਸੀਂ ਬਾਕੀ ਤਫਤੀਸ਼ ਕਰ ਰਹੇ ਹਾਂ ਜਿਹੜੇ ਤੁਹਾਡੇ ਸਾਹਮਣੇ ਹੋਣਗੇ ਤੁਹਾਡੇ ਧਿਆਨ ਜਿਲਣਗੇ ਅੱਜ ਐਸਐਸਪੀ ਤਰਨਤਨ ਸਾਹਿਬ ਦੀ ਟੀਮ ਸੀਏ ਦੀ ਟੀਮ ਸੀਗੀ ਨਾਲ ਏਜੀਟੀਐਫ ਦੀ ਟੀਮ ਸੀਗੀ ਇਹ ਜੁਆਇੰਟਲੀ ਇਸ ਏਰੀਆ ਚ ਆਪਰੇਸ਼ਨਸ ਕਰ ਰਹੇ ਸੀ ਕਿ ਅਸੀਂ ਇਹਨਾਂ ਅਨਸਰਸ ਨੂੰ ਗਲਤ ਅਨਸਰਸ ਨੂੰ ਫੜਨ ਵਾਸਤੇ ਇਨਫੋਰਮੇਸ਼ਨ ਬੇਸ ਜਿਹੜੀ ਹੈ ਇਸ ਮੋਟਰਸਾਈਕਲ ਨੂੰ ਚੇਸ ਕੀਤਾ ਗਿਆ ਬਿਨਾ ਮੋਟਰ ਨੰਬਰ ਤੋਂ ਮ ਔਰ ਇਨਪੁਟ ਬੇਸਡ ਹੋਣ ਕਰਕੇ ਅਸੀਂ ਨਾਕਾਬੰਦੀ ਵੀ ਸਾਰੇ ਕਰਵਾਈ ਸੀਗੀ ਇਹ ਵਿਅਕਤੀ ਜਿਹੜਾ ਹੈ ਜਿਹੜਾ ਕਿ ਤੁਹਾਡੇ ਸਾਹਮਣੇ ਮੋਟਰਸਾਈਕਲ ਗਿਰਿਆ ਹੋਇਆ ਇਸੇ ਮੋਟਰਸਾਈਕਲ ਨੂੰ ਰੋਕਣ ਦੀ ਬਜਾਏ ਇਸ ਕੱਚੇ ਰਸਤੇ ਨੂੰ ਉਤਾਰ ਕੇ ਲੈ ਗਿਆ ਔਰ ਉਤਾਰ ਕੇ ਮੋਟਰਸਾਈਕਲ ਨੂੰ ਸੁੱਟ ਕੇ ਉਹਦੇ ਕੋਲ ਜਿਹੜਾ ਵੈਪਨ ਸੀ ਉਸ ਦਿਨ ਪੁਲਿਸ ਪਾਰਟੀ ਦਾ ਫਾਇਰ ਕੀਤਾ ਹੈਗਾ ਫਾਇਰ ਜਿਹੜਾ ਹੈਗਾ ਇੱਕ ਸਾਡੇ ਜਵਾਨ ਦੇ ਲੱਗਾ ਹੈਗਾ ਉਹਦੇ ਬੁਲੇਟ ਪ੍ਰੂਫ ਜੈਕਟ ਹੋਣ ਕਰਕੇ ਬਚਾਅ ਹੋ ਗਿਆ ਫਿਰ ਵੀ ਅਸੀਂ ਹਸਪੀਟਲ ਭੇਜਿਆ ਕ੍ਰਾਸ ਫਾਇਰ ਦੇ ਵਿੱਚ ਇਹ ਵਿਅਕਤੀ ਨੂੰ ਕਾਫੀ ਇੰਜਰਡ ਹੋ ਗਿਆ ਸੀਗਾ ਇਹਨੂੰ ਹਸਪੀਟਲ ਸ਼ਿਫਟ ਕੀਤਾ ਗਿਆ ਜਿੱਥੇ ਪਤਾ ਲੱਗਿਆ ਕੋਈ ਦੀ ਡੈਥ ਹੋ ਗਈ ਹੈ ਇਹ ਵਿਅਕਤੀ ਹਰਨੂਰ ਨੂਰ ਨਾਂ ਤੋਂ ਆਈਡੈਂਟੀਫਾਈ ਕੀਤਾ ਗਿਆ ਕਥੋ ਨੰਗਲ ਏਰੀਆ ਦਾ ਰਹਿਣ ਵਾਲਾ ਇਹ ਵਿਅਕਤੀ ਜਿਹੜਾ ਪ੍ਰਭ ਦਾਸੂਵਾਲ ਔਰ ਅਫਰੀਦੀ ਇਹਨਾਂ ਦਾ ਬਹੁਤ ਕਲੋਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਉਹਨਾਂ ਦਾ ਕਰਦਾ ਹੈਗਾ ਜਿਹੜਾ ਮੋਡਿਊਲ ਅਸੀਂ ਪਹਿਲਾਂ ਬ੍ਰੇਕ ਕੀਤਾ ਸੀਗਾ ਤਾਂ ਐਸਐਸਪੀ ਤਰਨਤਨ ਸਾਹਿਬ ਦੀ ਟੀਮ ਨੇ ਮਿਸਰ ਸੈਕੋਨ ਵਾਲਾ ਹਰਮਨ ਸੈਕੋਨ ਵਾਲਾ ਉਸ ਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ ਔਰ ਇਹ ਜਿਹੜਾ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਮਰਡਰ ਹੋਇਆ ਉਸ ਦੇ ਵਿੱਚ ਵੀ ਪਲੈਨਿੰਗ ਪਾਰਟ ਦੇ ਵਿੱਚ ਪਾਰਟ ਦੇ ਵਿੱਚ ਸੀਗਾ ਉਹਨਾਂ ਸ਼ੂਟਰਸ ਦੇ ਨਾਲ ਰਿਹਾ ਵੀ ਹੈ ਔਰ ਉਸ ਤੋਂ ਬਾਅਦ ਐਗਜ਼ੀਕਿਊਸ਼ਨ ਪਾਰਟ ਦੇ ਵਿੱਚ ਜਿਹੜਾ ਰੋਲ ਹੈ ਜਿਸ ਨੂੰ ਸੀ ਚੈੱਕ ਕਰ ਰਹੇ ਆ ਲੇਕਿਨ ਪਲੈਨਿੰਗ ਪਾਰਟ ਦੇ ਪਾਰਟ ਦੇ ਵਿੱਚ ਉਹਨਾਂ ਸ਼ੂਟਰਸ ਨੂੰ ਰੱਖਣ ਦੇ ਵਿੱਚ ਉਹਦੇ ਨਾਲ ਸੀਗਾ ਔਰ ਇਸ ਤੋਂ ਬਾਅਦ ਅਸੀਂ ਬਾਕੀ ਤਫਤੀਸ਼ ਕਰ ਰਹੇ ਹਾਂ ਜਿਹੋ ਤੁਹਾ ਸਾਹਮਣੇ ਹੋਣਗੇ ਤੁਹਾਡੇ ਧਿਆਨ ਚ ਲੰਮੇ ਜਾਣਗੇ